ਕਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਇਹ ਬਰਕਰਾਰ ਹੋ ਗਈ ਹੈ Punjab ਦੇ ਵਿੱਚ, ਜਿਸ ਨੂੰ ਲੈ ਕੇ ਤੁਹਾਨੂੰ ਅੱਜ ਰੋਸ ਪ੍ਰਦਰਸ਼ਨ ਕਰਨਾ ਪਿਆ?
ਹਰੇਕ ਪੰਜਾਬੀ ਨਾਲ ਧੋਖਾ ਹੋਇਆ, ਹਰੇਕ ਵਰਗ ਨਾਲ ਧੋਖਾ ਹੋਇਆ। ਜੇ ਮੁਲਾਜ਼ਮਾਂ ਨਾਲ ਗੱਲ ਕਰ ਲਓ, ਉਹ ਚੀਕਾਂ ਮਾਰੀ ਜਾਂਦੇ ਆ। ਗਰੀਬਾਂ ਨਾਲ ਕਰ ਲਓ, ਉਹਨਾਂ ਦੀਆਂ ਸਾਰੀਆਂ ਸਕੀਮਾਂ ਠੱਪ ਪਈਆਂ। ਜ਼ਿਮੀਂਦਾਰਾਂ ਦਾ ਬੁਰਾ ਹਾਲ ਹੈ, ਨਾ ਕੋਈ ਡਿਵੈਲਪਮੈਂਟ ਹੈ, ਸਿਰਫ ਨਾਅਰੇ ਤੇ ਇਸ਼ਤਿਹਾਰ ਹੈ, ਦੋ ਹੀ ਚੀਜ਼ਾਂ। ਲਾਅ ਐਂਡ ਆਰਡਰ ਬੁਰਾ ਹਾਲ ਹੈ। ਇਸੇ ਕਰਕੇ ਅੱਜ ਕਾਂਗਰਸ ਪਾਰਟੀ ਨੇ ਧਰਨਾ ਰੱਖਿਆ, ਲੋਕਾਂ ਦੀ ਲੜਾਈ ਇਹ, ਕਿਉਂਕਿ ਅਸੀਂ ਮੇਨ ਆਪੋਜੀਸ਼ਨ ਹੈ ਤੇ ਅਸੀਂ ਲੋਕਾਂ ਦੀ ਲੜਾਈ ਲੜਦੇ ਆਏ ਤੇ ਲੜਦੇ ਰਵਾਂਗੇ।
ਤੁਸੀਂ ਵੱਡੀ ਗੱਲ ਕਹੀ ਹੈ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਦੀ ਜਿਹੜੀ ਤਰੀਕ ਦੇਣੀ ਪੈ ਜੇ।
ਇਸ ਵੇਲੇ Punjab ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੇ ਹਾਲ ਹੋਏ ਵੇ, ਨਾਲੇ ਤਾਂ ਫਾਈਨੈਂਸ਼ੀਅਲ ਐਮਰਜੈਂਸੀ, ਨਾਲੇ ਲਾਅ ਐਂਡ ਆਰਡਰ ਐਮਰਜੈਂਸੀ, ਦੋਨੋਂ ਪੱਖਾਂ ਤੋਂ ਬੁਰਾ ਹਾਲ ਹੈ। ਕਰਜ਼ਾ ਇੰਨਾ ਲੈ ਰਹੀ ਹੈ ਸਰਕਾਰ ਸਿਰਫ ਆਪਦੇ ਆਪ ਨੂੰ ਚਲਾਉਣ ਵਾਸਤੇ, ਤਨਖਾਹਾਂ ਦੇਣ ਵਾਸਤੇ। ਸੋ ਹਰੇਕ ਪੱਖ ਤੋਂ ਇਹ ਸਰਕਾਰ ਫੇਲ ਹੋ ਚੁੱਕੀ ਹੈ। ਮੈਂ ਇਹ ਚਾਹੁੰਦਾ ਕਿ Punjab ਦੀ ਚੰਗੀ ਕਿਸਮਤ ਹੋਊਗੀ, ਪੰਜਾਬੀਆਂ ਦੀ ਚੰਗੀ ਕਿਸਮਤ ਹੋਊਗੀ, ਜਿੰਨੀ ਜਲਦੀ ਇਹਨਾਂ ਤੋਂ ਖਹਿੜਾ ਛੁੱਟ ਜੂਗਾ। ਪਹਿਲੀ ਵਾਰੀ ਮੈਂ ਇਹੋ ਜਿਹਾ ਮੇਲਾ ਦੇਖ ਰਿਹਾ ਇਸ ਸਰਕਾਰ 'ਚ। ਵੈਸੇ ਤਾਂ ਤਿੰਨ ਸਾਲ ਹੋ ਗਏ ਕਦੀ ਕੋਈ ਇਹਨਾਂ ਦੀ ਗ੍ਰਾਂਟ ਨਹੀਂ ਆਈ, ਪਰ ਹੁਣ ਤਾਂ ਜਿਹੜੇ ਸਾਡੇ ਕੋਲ ਮਿਊਨਿਸਪਲ ਕਮੇਟੀ ਫੰਡ ਸੀ ਉਹ ਵੀ ਖਤਮ ਹੋ ਗਏ।
ਤੇ ਗੈਂਗਵਾਰ ਤੇ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਸਾਰਾ Punjab ਦਹਿਲਿਆ ਪਿਆ ਹੈ। ਇਹ ਜਿਹੇ ਹਾਲਾਤ ਪਹਿਲਾਂ ਉਦੋਂ ਵੇਖਣ ਨੂੰ ਮਿਲੇ ਆ ਸਾਡੇ ਤੋਂ ਜਿਹੜੇ ਵੱਡਿਆਂ ਨੇ, ਉਦੋਂ ਤੋਂ ਪਹਿਲਾਂ ਜੋ ਅੱਤਵਾਦ ਸੀ Punjab 'ਚ, ਤੇ ਅਸੀਂ ਤਾਂ ਇਹ ਹੁਣ ਵੇਖ ਰਹੇ ਹਾਂ ਜੋ ਹੋ ਰਿਹਾ ਬਹੁਤ ਮਾੜਾ ਹੋ ਰਿਹਾ ਜੀ। ਰੋਸ ਧਰਨੇ ਦਾ ਅਸਰ ਸਰਕਾਰ ਤੇ ਪੈਣਾ ਚਾਹੀਦਾ ਜੀ। ਸਰਕਾਰ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਹੀ ਵਿਰੋਧੀ ਧਿਰ ਧਰਨਾ ਦਿੰਦੀ ਹੈ। ਉਹਦਾ ਮਤਲਬ ਹੁੰਦਾ ਕਿ ਸਰਕਾਰ ਜਾਗੇ।
ਜੇ ਤਾਂ ਕੋਈ ਉਹਦੀ ਪੰਜਾਬ ਸਰਕਾਰ ਦੇ ਉਲਟ ਕੋਈ ਗੱਲ ਕਰਦਾ, ਉਹਦੇ ਉੱਤੇ ਤਾਂ ਨਾਲ ਦੀ ਨਾਲ ਰਾਤੇ ਰਾਤ ਪਰਚਾ ਹੋ ਜਾਂਦਾ, ਪਰ ਇਹ ਜਿਹੜੇ ਨਸ਼ੇ ਦੇ ਸਮਗਲਰ ਆ ਜਾਂ ਜਿਹੜੇ ਵੀ ਇਹ ਗੁੰਡਾਗਰਦੀ ਹੋ ਰਹੀ ਹੈ, ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਗੋਲੀ ਨਾ ਚੱਲੀ ਹੋਵੇ।
ਇਹ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ, ਇਹ ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਆ ਗਈ, ਕੋਈ ਵਰਗ ਧਰਨਾ ਨਹੀਂ ਦੇਊਗਾ। ਅੱਜ ਤੁਸੀਂ ਵੀ ਰੋਜ਼ ਫੀਲਡ ਦੇ ਵਿੱਚ ਜਾਂਦੇ ਹੋ, ਤੁਹਾਨੂੰ ਵੀ ਰੋਜ਼ ਧਰਨੇ ਹੀ ਮਿਲਦੇ ਆ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੈ। ਜੇ ਵੀਆਈਪੀ ਕਲਚਰ ਦੀ ਗੱਲ ਲੈ ਲਈਏ ਤੇ ਕਹਿੰਦੇ ਹੁੰਦੇ ਸੀ ਵੀ ਜੇ ਤੁਹਾਨੂੰ ਡਰ ਲੱਗਦਾ ਤੇ ਮੁਰਗੀ ਖਾਨੇ ਖੋਲ੍ਹ ਲਓ। ਅੱਜ ਸਭ ਤੋਂ ਵੱਧ ਸਿਕਿਉਰਿਟੀ ਤੁਹਾਡੇ ਕੋਲੇ ਹੈ।
ਪੂਰੇ Punjab ਦੇ ਵਿੱਚ ਅੱਜ ਕਾਂਗਰਸ ਸੜਕਾਂ ਤੇ ਉਤਰੀ ਹੈ ਤਾਂ ਫਰੀਦਕੋਟ ਦੇ ਵਿੱਚ ਵੀ Kushaldeep ਸਿੰਘ Kiki Dhillon ਦੀ ਅਗਵਾਈ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਕੀ ਕਾਰਨ ਰਿਹਾ ਜੀ? ਕਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਇਹ ਬਰਕਰਾਰ ਹੋ ਗਈ ਹੈ Punjab ਦੇ ਵਿੱਚ, ਜਿਸ ਨੂੰ ਲੈ ਕੇ ਤੁਹਾਨੂੰ ਅੱਜ ਰੋਸ ਪ੍ਰਦਰਸ਼ਨ ਕਰਨਾ ਪਿਆ?
ਰੋਮਾਣਾ ਸਾਹਿਬ, ਵੈਸੇ ਤਾਂ ਅੱਜ ਬੜਾ ਅਫਸੋਸ ਦਾ ਦਿਨ ਹੈ ਕਿਉਂਕਿ ਰੋਮਾਣਾ ਸਾਹਿਬ ਦਾ ਸੰਸਕਾਰ ਹੈ, ਸਾਹਿਬ ਮਹਿੰਦਰ ਸਿੰਘ ਰੋਮਾਣਾ ਦਾ।
ਤੇ ਅਸਲੀਅਤ ਵਿੱਚ Punjab ਦਾ ਬਹੁਤ ਮਾੜਾ ਹਾਲ ਹੈ, ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਲਾਅ ਐਂਡ ਆਰਡਰ ਵਿੱਚ। ਤੁਹਾਡੇ ਚੈਨਲ, ਅਖਬਾਰਾਂ ਭਰੀਆਂ ਹੁੰਦੀਆਂ ਦੁਖਦਾਈ ਖਬਰਾਂ ਨਾਲ। ਕੋਈ ਇਨਸਾਨ ਇੱਥੇ ਪੰਜਾਬ ਵਿੱਚ ਆਪਦੇ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦਾ। ਹਰੇਕ ਪੰਜਾਬੀ ਨਾਲ ਧੋਖਾ ਹੋਇਆ, ਹਰੇਕ ਵਰਗ ਨਾਲ ਧੋਖਾ ਹੋਇਆ। ਜੇ ਮੁਲਾਜ਼ਮਾਂ ਨਾਲ ਗੱਲ ਕਰ ਲਓ, ਉਹ ਚੀਕਾਂ ਮਾਰੀ ਜਾਂਦੇ ਆ। ਗਰੀਬਾਂ ਨਾਲ ਕਰ ਲਓ, ਉਹਨਾਂ ਦੀਆਂ ਸਾਰੀਆਂ ਸਕੀਮਾਂ ਠੱਪ ਪਈਆਂ। ਜ਼ਿਮੀਂਦਾਰਾਂ ਦਾ ਬੁਰਾ ਹਾਲ ਹੈ, ਨਾ ਕੋਈ ਡਿਵੈਲਪਮੈਂਟ ਹੈ, ਸਿਰਫ ਨਾਅਰੇ ਤੇ ਇਸ਼ਤਿਹਾਰ ਹੈ, ਦੋ ਹੀ ਚੀਜ਼ਾਂ। ਲਾਅ ਐਂਡ ਆਰਡਰ ਬੁਰਾ ਹਾਲ ਹੈ। ਇਸੇ ਕਰਕੇ ਅੱਜ ਕਾਂਗਰਸ ਪਾਰਟੀ ਨੇ ਧਰਨਾ ਰੱਖਿਆ, ਲੋਕਾਂ ਦੀ ਲੜਾਈ ਇਹ, ਕਿਉਂਕਿ ਅਸੀਂ ਮੇਨ ਆਪੋਜੀਸ਼ਨ ਹੈ ਤੇ ਅਸੀਂ ਲੋਕਾਂ ਦੀ ਲੜਾਈ ਲੜਦੇ ਆਏ ਤੇ ਲੜਦੇ ਰਵਾਂਗੇ।
ਇੱਕ ਤੁਸੀਂ ਵੱਡੀ ਗੱਲ ਕਹੀ ਹੈ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਦੀ ਜਿਹੜੀ ਤਰੀਕ ਦੇਣੀ ਪੈ ਜੇ।
ਦੇਖੋ, ਤੁਸੀਂ ਰੋਜ਼ ਅਖਬਾਰਾਂ ਪੜ੍ਹ ਰਹੇ ਹੋ, ਜਿੰਨੇ ਮਾਹਿਰ ਆ ਉਹਨਾਂ ਦੀ ਤੁਸੀਂ ਸੁਣ ਰਹੇ ਹੋ। ਇਸ ਵੇਲੇ ਪੰਜਾਬ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੇ ਹਾਲ ਹੋਏ ਵੇ। ਨਾਲੇ ਤਾਂ ਫਾਈਨੈਂਸ਼ੀਅਲ ਐਮਰਜੈਂਸੀ, ਨਾਲੇ ਲਾਅ ਐਂਡ ਆਰਡਰ ਐਮਰਜੈਂਸੀ, ਦੋਨੋਂ ਪੱਖਾਂ ਤੋਂ ਬੁਰਾ ਹਾਲ ਹੈ। ਕਰਜ਼ਾ ਇੰਨਾ ਲੈ ਰਹੀ ਹੈ ਸਰਕਾਰ ਸਿਰਫ ਆਪਦੇ ਆਪ ਨੂੰ ਚਲਾਉਣ ਵਾਸਤੇ, ਤਨਖਾਹਾਂ ਦੇਣ ਵਾਸਤੇ। ਸੋ ਹਰੇਕ ਪੱਖ ਤੋਂ ਇਹ ਸਰਕਾਰ ਫੇਲ ਹੋ ਚੁੱਕੀ ਹੈ। ਪਤਾ ਨਹੀਂ ਫਾਈਨੈਂਸ਼ੀਅਲ ਐਮਰਜੈਂਸੀ ਪਹਿਲਾਂ ਲੱਗ ਜੇ, ਪਤਾ ਨਹੀਂ ਲਾਅ ਐਂਡ ਆਰਡਰ ਪਹਿਲਾਂ ਲੱਗ ਜੇ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਹੈ ਦੋ ਚਾਰ ਮਹੀਨੇ ਹੈ।
ਬਿਲਕੁਲ, ਬਹੁਤ ਜਲਦ ਇਹਨਾਂ ਦਾ ਕੰਮ ਹੋ ਜਾਣਾ। ਵੈਸੇ ਮੈਂ ਇਹ ਚਾਹੁੰਦਾ ਕਿ ਪੰਜਾਬ ਦੀ ਚੰਗੀ ਕਿਸਮਤ ਹੋਊਗੀ, ਪੰਜਾਬੀਆਂ ਦੀ ਚੰਗੀ ਕਿਸਮਤ ਹੋਊਗੀ ਜਿੰਨੀ ਜਲਦੀ ਇਹਨਾਂ ਤੋਂ ਖਹਿੜਾ ਛੁੱਟ ਜੂਗਾ।
ਬਾਬਾ ਫਰੀਦ ਦਾ ਆਗਮਨ ਪੁਰਬ ਆ ਗਿਆ, ਤਾਂ ਹਰ ਸਾਲ ਜਿਹੜਾ ਦੋ ਮਹੀਨੇ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਤੇ ਇਸ ਵਾਰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੋਕ ਬੜੇ ਸਵਾਲ ਖੜੇ ਕਰ ਰਹੇ ਆ ਕਿ ਇਸ ਵਾਰ ਵੀ ਜਿਹੜੀ ਸਥਿਤੀ ਜਿਹੜੀ ਹੈਗੀ ਹੈ, ਸੜਕਾਂ ਦਾ ਬੁਰਾ ਹਾਲ ਹੈ ਸਾਰਾ, ਕਿਉਂਕਿ ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ ਕਿ ਫਰੀਦਕੋਟ ਸ਼ਹਿਰ ਦੀ ਸੁੰਦਰਤਾ ਜਿਹੜੀ ਦੇਖਣ ਨੂੰ ਮਿਲੇਗੀ।
ਬੜੀ ਰੋਮਾਣਾ ਸਾਹਿਬ ਹਾਸੋਹੀਣੀ ਗੱਲ ਹੋ ਰਹੀ ਹੈ। ਪਹਿਲੀ ਵਾਰੀ ਮੈਂ ਇਹੋ ਜਿਹਾ ਮੇਲਾ ਦੇਖ ਰਿਹਾ ਇਸ ਸਰਕਾਰ 'ਚ। ਵੈਸੇ ਤਾਂ ਤਿੰਨ ਸਾਲ ਹੋ ਗਏ ਕਦੀ ਕੋਈ ਇਹਨਾਂ ਦੀ ਗ੍ਰਾਂਟ ਨਹੀਂ ਆਈ, ਪਰ ਹੁਣ ਤਾਂ ਜਿਹੜੇ ਸਾਡੇ ਕੋਲ ਮਿਊਨਿਸਪਲ ਕਮੇਟੀ ਫੰਡ ਸੀ ਉਹ ਵੀ ਖਤਮ ਹੋ ਗਏ। ਪਹਿਲੀ ਵਾਰੀ ਇਹ ਹਾਲ ਹੈ ਕਿ ਕੋਈ ਕੰਮ ਨਹੀਂ ਹੋ ਰਿਹਾ ਤੇ ਜਿਹੜੇ ਖੱਡੇ ਸੜਕਾਂ 'ਚ ਪਏ ਆ, ਵੈਸੇ ਤਾਂ ਇਹਨਾਂ ਨੇ ਸੜਕਾਂ ਪੱਟਤੀਆਂ, ਰਿਕਸ਼ੇ ਵਿੱਚ ਬੱਠਲ ਲੈ ਕੇ ਬੰਦੇ ਰੋੜੀ ਕੁੱਟਦੇ ਫਿਰਦੇ ਆ। ਮੈਂ ਰੋਲਰ ਤਾਂ ਸੜਕਾਂ ਤੇ ਚੱਲਦੇ ਦੇਖਿਆ, ਪਹਿਲੀ ਵਾਰੀ ਬੰਦੇ ਰਿਕਸ਼ੇ 'ਚ ਬੱਠਲ ਲੈ ਕੇ ਸੜਕਾਂ ਦੀ ਰਿਪੇਅਰ ਕਰ
ਤੁਸੀਂ ਨਹੀਂ ਇਹੋ ਜਿਹਾ ਕੰਮ ਕੀਤਾ ਸੀਗਾ
ਨਾ, ਇਹ ਤੁਹਾਨੂੰ ਪਤਾ ਹੀ ਹੈ ਅਸੀਂ ਕੀ ਕੀਤਾ। ਸੋ ਹਾਸੋਹੀਣੀ ਗੱਲ ਹੈ, ਪਰ ਅਫਸੋਸ ਬੜਾ ਆਉਂਦਾ ਕਿ ਗੱਲਾਂ ਇਹ ਕੀ ਕਰਦੇ ਸੀ। ਹੋ ਸਕਦਾ ਇਹੀ ਬਦਲਾਵ ਕਹਿੰਦੇ ਹੋਣ, ਇਹ ਵੀ ਬਦਲਾਵ ਹੀ ਹੈ, ਨਵੀਂ ਚੀਜ਼ ਹੈ। ਸੋ ਪਰ ਮੈਂ ਸਮਝਦਾ ਹਰੇਕ ਨਾਲ ਬਹੁਤ ਵੱਡਾ ਧੋਖਾ ਹੋਇਆ।
ਧੰਨਵਾਦ। ਤਾਂ ਸੁਣਿਆ ਇਹ ਸਨ Kushaldeep Singh Dhillon. ਤਾਂ ਅੱਜ ਫਰੀਦਕੋਟ ਦੇ ਵਿੱਚ ਇਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਜਿਹੜੀ ਕਾਨੂੰਨ ਦੀ ਸਥਿਤੀ ਹੈ ਉਸ ਨੂੰ ਕਿਤੇ ਨਾ ਕਿਤੇ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜ਼ਰੂਰ ਜਿਹੜਾ ਨਾਰਾਜ਼ਗੀ ਹੈ, ਸਵਾਲ ਖੜੇ ਹੋ ਰਹੇ ਹੈ। ਤੁਸੀਂ ਵੀ ਅੱਜ ਨਾਲ ਪਹੁੰਚੇ ਹੋ ਇੱਥੇ ਵੱਡੀ ਗਿਣਤੀ ਦੇ ਵਿੱਚ।
ਲੋਕਾਂ 'ਚ ਜਿਹੜੀ ਸਰਕਾਰ ਆ, ਉਹਦੇ ਖਿਲਾਫ ਬਹੁਤ ਵੱਡਾ ਰੋਸ ਹੈ ਜੀ। ਜਿਹੜਾ ਕੋਈ ਸ਼ਹਿਰ ਨੂੰ ਸ਼ਾਮ ਨੂੰ ਜਾਂਦਾ, ਉਹ ਟਾਈਮ ਨਾਲ ਹੀ ਚਲਾ ਜਾਂਦਾ, ਡਰ ਲੱਗਦਾ। ਥਾਂ ਥਾਂ ਤੇ ਲੁਟੇਰੇ, ਲੁੱਟਾਂ ਖੋਹਾਂ ਵਾਲੇ ਤੇ ਗੈਂਗਵਾਰ ਤੇ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਸਾਰਾ ਪੰਜਾਬ ਦਹਿਲਿਆ ਪਿਆ। ਇਹ ਜਿਹੇ ਹਾਲਾਤ ਪਹਿਲਾਂ ਉਦੋਂ ਵੇਖਣ ਨੂੰ ਮਿਲੇ ਆ ਸਾਡੇ ਤੋਂ ਜਿਹੜੇ ਵੱਡਿਆਂ ਨੇ, ਉਦੋਂ ਤੋਂ ਪਹਿਲਾਂ ਜੋ ਅੱਤਵਾਦ ਸੀ ਪੰਜਾਬ 'ਚ, ਤੇ ਅਸੀਂ ਤਾਂ ਇਹ ਹੁਣ ਵੇਖ ਰਹੇ ਹਾਂ ਜੋ ਹੋ ਰਿਹਾ, ਬਹੁਤ ਮਾੜਾ ਹੋ ਰਿਹਾ ਜੀ।
ਅਸਰ ਪਊ ਕੋਈ ਹੁਣ ਅੱਜ ਦੇ ਰੋਸ ਪ੍ਰਦਰਸ਼ਨ ਨਾਲ?
ਰੋਸ ਧਰਨੇ ਦਾ ਅਸਰ ਸਰਕਾਰ ਤੇ ਪੈਣਾ ਚਾਹੀਦਾ ਜੀ। ਸਰਕਾਰ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਹੀ ਵਿਰੋਧੀ ਧਿਰ ਧਰਨਾ ਦਿੰਦੀ ਹੈ। ਉਹਦਾ ਮਤਲਬ ਹੁੰਦਾ ਕਿ ਸਰਕਾਰ ਜਾਗੇ। ਇਹ ਆਪੋਜੀਸ਼ਨ ਦਾ ਫਰਜ਼ ਹੁੰਦਾ, ਆਪੋਜੀਸ਼ਨ ਨੇ ਆਪਦਾ ਫਰਜ਼ ਅਦਾ ਕੀਤਾ।
ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਇੱਥੇ ਕਾਂਗਰਸੀ ਵਰਕਰ ਪਹੁੰਚੇ ਆ, ਤਾਂ ਉਹਨਾਂ ਵੱਲੋਂ ਜਿਹੜਾ ਸਾਥ ਦਿੱਤਾ ਗਿਆ ਹੈ। ਨੌਜਵਾਨ ਆਗੂਆਂ ਦੀ ਗੱਲ ਸੁਣਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਤੁਸੀਂ ਕਿਵੇਂ ਦੇਖਦੇ ਹੋ ਕਿ ਨੌਜਵਾਨਾਂ ਦੀ ਕੀ ਸੋਚ ਹੈ ਕਿ ਜਿਹੜੇ ਹਾਲਾਤ ਹੈ Punjab ਦੇ ਵਿੱਚ ਕਿਸ ਤਰੀਕੇ ਦੇ ਹੈ?
ਬਿਲਕੁਲ ਬਈ, ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਨੇ। ਆਏ ਦਿਨ ਕਤਲ, ਆਏ ਦਿਨ ਲੁੱਟਾਂ ਖੋਹਾਂ, ਬਹੁਤ ਹੀ ਜ਼ਿਆਦਾ ਜਿਹੜੇ Punjab ਦੇ ਹਾਲਾਤ ਆ। ਪੁਲਿਸ ਪੁਲਿਸ ਜੇ ਤਾਂ ਕੋਈ ਉਹਦੀ ਪੰਜਾਬ ਸਰਕਾਰ ਦੇ ਉਲਟ ਕੋਈ ਗੱਲ ਕਰਦਾ, ਉਹਦੇ ਉੱਤੇ ਤਾਂ ਨਾਲ ਦੀ ਨਾਲ ਰਾਤੇ ਰਾਤ ਪਰਚਾ ਹੋ ਜਾਂਦਾ, ਪਰ ਇਹ ਜਿਹੜੇ ਨਸ਼ੇ ਦੇ ਸਮਗਲਰ ਆ ਜਾਂ ਜਿਹੜੇ ਵੀ ਇਹ ਗੁੰਡਾਗਰਦੀ ਹੋ ਰਹੀ ਆ, ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਗੋਲੀ ਨਾ ਚੱਲੀ ਹੋਵੇ। ਸੋ Punjab ਦੇ ਹਾਲਾਤ ਬਹੁਤ ਮਾੜੇ ਆ ਤੇ ਲੋਕਾਂ ਨੇ ਬਦਲਾਅ ਦੇ ਚਾਅ ਦੇ ਵਿੱਚ ਵੋਟਾਂ ਪਾਈਆਂ ਸੀ, ਪਰ ਜਿਹੜਾ ਹੁਣ ਲੋਕਾਂ ਨੂੰ ਦੇਖਣਾ ਪੈ ਰਿਹਾ ਤਾਂ ਕੋਈ ਵੀ ਬੰਦਾ ਸੇਫ ਨਹੀਂ ਹੈਗਾ Punjab ਦੇ ਵਿੱਚ।
ਹੁਣ ਜਿਵੇਂ ਅੱਜ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਹੁਣ ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਾਨੂੰਨ ਦੀ ਸਥਿਤੀ ਸਹੀ ਹੋ ਜਾਊਗੀ?
ਨਹੀਂ, ਇਹ ਜਿਹੜੀ ਬਦਲਾਅ ਦੇ ਹੁੰਦਿਆਂ ਤਾਂ ਨਹੀਂ ਇਹ ਹੋਣੀ, ਇਹਦੇ ਲਈ ਤਾਂ ਸਰਕਾਰ ਚੇਂਜ ਕਰਨੀ ਪੈਣੀ ਆ। ਸੋ ਵਿਰੋਧੀ ਧਿਰ ਦਾ ਜਿਹੜਾ ਸਾਡਾ ਰੋਲ ਆ, ਅਸੀਂ ਇਸੇ ਤਰ੍ਹਾਂ ਸਰਕਾਰ ਨੂੰ ਘੇਰਦੇ ਰਵਾਂਗੇ, ਪਰ ਜਿਹੜੇ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਆ, ਉਹ ਹੁਣ ਛੇਤੀ ਕਿਤੇ ਸੁਧਰਨ ਵਾਲੇ ਨਹੀਂ। ਇਹਦੇ ਲਈ ਕਾਂਗਰਸ ਸਰਕਾਰ ਜੇ ਆਊਗੀ ਤਾਂ ਹੀ ਇਹ ਜਾ ਕੇ ਜਿਹੜਾ ਸੁਧਾਰ ਕੀਤਾ ਜਾ ਸਕਦਾ।
ਤਾਂ ਇੱਧਰ ਹੋਰ ਵੀ ਕਾਂਗਰਸੀ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਰਣਜੀਤ ਸਿੰਘ ਭੋਲੂਵਾਲਾ ਸਾਡੇ ਨਾਲ ਹੈ। ਭੋਲੂਵਾਲਾ ਜੀ, ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਉਤਰਨਾ ਪੈ ਗਿਆ ਤੁਹਾਨੂੰ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਿਰਫ।
ਰੋਮਾਣਾ ਸਾਹਿਬ, ਅਸੀਂ ਰੋਣੇ ਕੀ ਕੀ ਰੋਈਏ, ਅਸੀਂ ਤਾਂ ਹੰਭ ਗਏ। ਔਰ ਜਿਹੜੇ Punjab ਦੇ ਹਾਲਾਤ ਆ ਉਹ ਇੰਨੇ ਵਿਗੜ ਚੁੱਕੇ ਆ, Punjab ਦੀ ਸਥਿਤੀ ਜਿਹੜੀ ਇੰਨੀ ਮਾੜੀ ਹੋ ਚੁੱਕੀ ਆ। ਮੇਰਾ ਖਿਆਲ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਮਾਗ ਤੇ ਗੱਲ ਕਿਉਂ ਨਹੀਂ ਆ ਰਹੀ ਕਿ ਰੋਜ਼ ਸ਼ਰੇਆਮ ਕਤਲ, ਲੁੱਟਾਂ ਖੋਹਾਂ, ਜਨਾਨੀਆਂ ਨੂੰ ਬਾਹਰ ਨਿਕਲਦਾ ਹੁਕਮ ਨਹੀਂ, ਕੋਈ ਵਾਲੀਆਂ ਖਿੱਚੀ ਜਾਂਦਾ, ਕੋਈ ਟੈਲੀਫੋਨ ਚੱਕ ਕੇ ਖਿੱਚੀ ਜਾਂਦਾ। ਹੈਰਾਨਗੀ ਗੱਲ ਹੈ ਵੀ ਸਰਕਾਰਾਂ ਕਾਂਗਰਸ ਦੀ ਰਹੀ, ਅਕਾਲੀ ਦਲ ਦੀ ਰਹੀ, ਲੇਕਿਨ ਜੋ ਇਸ ਸਰਕਾਰ ਦੇ ਵਿੱਚ ਆ ਦੋ ਢਾਈ ਸਾਲ ਤਿੰਨ ਦੇ ਵਿੱਚ ਸਰਕਾਰ ਦਾ ਬੇੜਾ ਗਰਕ ਹੋਇਆ ਕਿ ਮਤਲਬ ਕਾਨੂੰਨ ਦੀ ਕੋਈ ਵਿਸ਼ਵਾਸਤਾ ਜਿਹੜੀ ਉਹ ਕਿਸੇ ਦੇ ਹੱਕ ਦੇ ਵਿੱਚ ਨਹੀਂ ਜਾ ਰਹੀ। ਸਾਰੇ ਬੰਦੇ ਜਿਹੜੇ ਉਹ ਸਾਰੇ ਪੰਜਾਬ ਸਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਥੋੜ੍ਹਾ ਧਿਆਨ ਦਿਓ, ਛੱਡੋ ਗੱਲ ਹਰਿਆਣੇ ਦੀ, ਛੱਡੋ ਗੱਲ ਦਿੱਲੀ ਦੀ, ਛੱਡੋ ਗੱਲ ਇਕੱਲੇ ਕੇਜਰੀਵਾਲ ਦੀ, ਤੁਹਾਨੂੰ ਉਹਨੇ ਸਿਰੇ ਨਹੀਂ ਲਾਉਣਾ, ਸਿਰੇ ਤੁਹਾਨੂੰ Punjab ਵਾਲੇ ਨੇ ਲਾਉਣਾ। ਇਹਨਾਂ ਦੀ ਕਾਨੂੰਨ ਨਾਲ ਕੋਈ ਧਿਆਨ ਦਿਓ ਤਾਂ ਕਿ ਜਿਹੜੀ ਸਾਡੀ ਪਬਲਿਕ ਹੈ ਉਹ ਕੋਈ ਸਹੀ ਤਰੀਕੇ ਨਾਲ ਜਿਉਣਾ ਸਿੱਖੇ ਔਰ ਜਿਉ ਸਕੇ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਸੜਕਾਂ ਤੇ ਉਤਰੇ ਹੈ ਕਾਂਗਰਸ ਪੂਰੇ Punjab ਦੇ ਵਿੱਚ?
ਇਹ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ। ਇਹ ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਆ ਗਈ, ਕੋਈ ਵਰਗ ਧਰਨਾ ਨਹੀਂ ਦੇਊਗਾ। ਅੱਜ ਤੁਸੀਂ ਵੀ ਰੋਜ਼ ਫੀਲਡ ਦੇ ਵਿੱਚ ਜਾਂਦੇ ਹੋ, ਤੁਹਾਨੂੰ ਵੀ ਰੋਜ਼ ਧਰਨੇ ਹੀ ਮਿਲਦੇ ਆ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੈ। ਵਿਧਾਨ ਸਭਾ ਵਿਧਾਨ ਸਭਾ ਦੇ ਵਿੱਚ ਚੁਟਕਲੇ ਸੁਣਾਏ ਜਾਂਦੇ ਆ, ਜਿੱਥੇ ਕਿ ਸਾਨੂੰ ਕਾਨੂੰਨ ਬਣਾਉਣੇ ਚਾਹੀਦੇ ਆ, ਸਾਡੇ ਨੌਜਵਾਨਾਂ ਵਾਸਤੇ ਰੁਜ਼ਗਾਰ ਦੀ ਗੱਲ ਕਰਨੀ ਚਾਹੀਦੀ ਹੈ, ਕਿਸਾਨੀ ਦੀ ਗੱਲ ਕਰਨੀ ਚਾਹੀਦੀ ਹੈ, ਵਪਾਰ ਦੀ ਗੱਲ ਕਰਨੀ ਚਾਹੀਦੀ ਹੈ, ਜਿੱਥੇ ਨੌਕਰੀਆਂ ਦੀ ਗੱਲ ਕਰਨੀ ਚਾਹੀਦੀ ਹੈ, ਉੱਥੇ ਇਹ ਚੁਟਕਲੇ ਸੁਣਾ ਰਹੇ ਆ। ਹਾਲਾਂਕਿ Bhagwant Mann ਪਹਿਲਾਂ ਆਪ ਕਹਿੰਦਾ ਹੁੰਦਾ ਸੀ, ਜੇ ਜੇ ਵੀਆਈਪੀ ਕਲਚਰ ਦੀ ਗੱਲ ਲੈ ਲਈਏ ਤੇ ਕਹਿੰਦੇ ਹੁੰਦੇ ਸੀ ਵੀ ਜੇ ਤੁਹਾਨੂੰ ਡਰ ਲੱਗਦਾ ਤੇ ਮੁਰਗੀ ਖਾਨੇ ਖੋਲ੍ਹ ਲਓ। ਅੱਜ ਸਭ ਤੋਂ ਵੱਧ ਸਿਕਿਉਰਿਟੀ ਤੁਹਾਡੇ ਕੋਲੇ ਹੈ, ਤੁਹਾਡੀ ਭੈਣ ਕੋਲੇ ਹੈ, ਤੁਹਾਡੀ ਮਾਤਾ ਜੀ ਕੋਲ ਹੈ, ਤੁਹਾਡੀ ਵਾਈਫ ਕੋਲੇ ਹੈ। ਤੁਸੀਂ ਤਾਂ ਚਲੋ ਮੁੱਖ ਮੰਤਰੀ ਹੋ, ਤੁਸੀਂ ਤਾਂ ਲੈਣੀ ਲੈਣੀ ਹੈ। ਆਮ ਲੋਕਾਂ ਦਾ ਕੀ ਹਾਲ ਹੈ? ਜੇ ਮਹਿੰਗਾਈ ਦੀ ਗੱਲ ਕਰ ਲਈਏ, ਇਹਨਾਂ ਨੇ ਲੋਕਾਂ ਦੀਆਂ ਜੇਬਾਂ ਤੇ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਡਾਕਾ ਮਾਰਿਆ। ਬਿਜਲੀ ਦੇ ਰੇਟ ਜਿਹੜੇ ਸੀਗੇ, ਮੁੱਖ ਮੰਤਰੀ ਜਦੋਂ ਚੰਨੀ ਜੀ ਸੀ ਕਾਂਗਰਸ ਦੀ ਸਰਕਾਰ ਵੇਲੇ, ਉਹਨਾਂ ਨੇ ਰੇਟ ਘੱਟ ਕੀਤੇ ਸੀ। ਜਿਹੜੇ ਉਹਨਾਂ ਨੇ ਦੋ ਸਲੈਬਾਂ ਬਣਾਈਆਂ ਸੀ, ਇੱਕ 'ਚ ਯੂਨਿਟ ਬਿਜਲੀ ਦੇ ਮਾਫ ਕੀਤੇ ਗਏ ਸੀ, ਦੂਜੀ 'ਚ ਬਿਜਲੀ ਦੇ ਰੇਟ ਘਟਾਏ ਗਏ ਸੀ। ਇਹਨਾਂ ਨੇ ਉਹ ਫੇਰ ਬਰਾਬਰ ਕਰਤੇ। ਪੈਟਰੋਲ ਤੇ ਡੀਜ਼ਲ ਦਸ ਰੁਪਏ ਕਾਂਗਰਸ ਸਰਕਾਰ ਵੇਲੇ ਘਟਿਆ ਸੀ, ਇਹਨਾਂ ਦੀ ਸਰਕਾਰ ਵੇਲੇ ਫੇਰ।
ਤੁਹਾਡੇ ਰੋਸ ਪ੍ਰਦਰਸ਼ਨ ਦੇ ਨਾਲ ਸਥਿਤੀ ਸੈੱਟ ਹੋ ਜੂ?
ਇਹ ਸਥਿਤੀ ਰੋਸ ਪ੍ਰਦਰਸ਼ਨ ਅਸੀਂ ਜੇ ਕਰਦੇ ਰਵਾਂਗੇ ਤੇ ਆਉਣ ਵਾਲੀ ਸਤਾਈ ਦੇ ਵਿੱਚ ਅਸੀਂ ਇਹਨਾਂ ਨੂੰ ਹੀ ਸੈੱਟ ਕਰ ਦਿਆਂਗੇ। ਢਿੱਲੋਂ ਸਾਹਿਬ ਕਹਿ ਗਏ ਆ ਇਹਨਾਂ
ਉਹ ਢਿੱਲੋਂ ਸਾਹਿਬ ਤਾਂ ਪਹਿਲਾਂ ਹੀ ਕਹਿ ਗਏ, ਪਹਿਲਾਂ ਹੀ।
ਇਹਨਾਂ ਦਾ ਫਿਰ ਤੁਹਾਨੂੰ ਦੱਸੀ ਜਾਂਦੇ ਵੀ ਕੀਰਤਨ ਸੋਹਲਾ ਹੀ ਪੜ੍ਹਨ ਵਾਲਾ ਰਹਿ ਗਿਆ ਹੁਣ, ਬਾਕੀ ਕੰਮ ਤਾਂ ਨਿਬੜਿਆ ਪਿਆ। ਹੁਣ ਉਹ ਵੇਖੋ ਸਤਾਈ 'ਚ ਅਸੀਂ ਪੜ੍ਹ ਦਿਆਂਗੇ।
ਤਾਂ ਸੁਣਿਆ ਤੁਸੀਂ ਪਹਿਲਾਂ ਕੁਸ਼ਲਦੀਪ ਸਿੰਘ kiki Dhillon ਨੇ ਜਿਹੜੀ ਕੱਲੀ ਕੱਲੀ ਗੱਲ ਦੱਸੀ ਹੈ ਕਿਉਂ ਅੱਜ ਉਹਨਾਂ ਨੂੰ ਜਿਹੜੀ ਸੜਕਾਂ ਤੇ ਉਤਰਨ ਦੀ ਲੋੜ ਪਈ ਹੈ। ਤਾਂ ਨਾਲ ਉਹਨਾਂ ਦੇ ਜਿੰਨੇ ਤਮਾਮ ਵਰਕਰ ਸੀਗੇ, ਸੀਨੀਅਰ ਵਰਕਰ ਨੇ ਉਹਨਾਂ ਦੇ, ਤਾਂ ਉਹਨਾਂ ਨੇ ਵੀ ਅੱਜ ਜਿਹੜਾ ਜ਼ਿਕਰ ਕੀਤਾ ਹੈ ਕਿ ਆਖਰ ਸਾਨੂੰ ਕਿਉਂ ਲੋੜ ਪਈ ਹੈ ਸੜਕਾਂ ਤੇ ਉਤਰਨ ਦੀ। ਜੇਕਰ ਅਸੀਂ ਸੜਕਾਂ ਤੇ ਉਤਰ ਕੇ ਸਰਕਾਰਾਂ ਦੇ ਸਾਹਮਣੇ ਆਪਦੇ ਸਵਾਲ ਖੜੇ ਕਰਾਂਗੇ, ਲੋਕਾਂ ਦੀਆਂ ਮੰਗਾਂ ਉਹਨਾਂ ਦੇ ਸਾਹਮਣੇ ਰੱਖਾਂਗੇ, ਤਾਂ ਹੀ ਆਉਣ ਵਾਲਾ ਜਿਹੜਾ ਸਮਾਂ ਸਹੀ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਾਨੂੰਨ ਦੀ ਸਥਿਤੀ ਹੈ ਵਧੀਆ ਤਰੀਕੇ ਦੇ ਨਾਲ ਬਰਕਰਾਰ ਹੋ ਸਕਦੀ ਹੈ। ਤਾਂ ਦੂਜੇ ਪਾਸੇ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਜਿਹੜੀ ਸਰਕਾਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਮਾਂ ਜਿਹੜੀ Punjab ਦੇ ਵਿੱਚ ਰਹੂਗੀ ਆਮ ਆਦਮੀ ਪਾਰਟੀ ਦੀ, ਤਾਂ ਇਹਨਾਂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਹੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ Punjab ਨੂੰ ਚਲਾ ਸਕਦੀ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।